Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਰੱਖੜੀ ਵਾਲੇ ਸੂਟਾਂ ਦੀ ਵੈਰਾਈਟੀ ਆ ਗਈ ਜੀ। ਟਾਈ ਡਾਈ ਕਾਟਨ ਦਾ ਸੂਟ ਹੈ। ਪਹਿਲਾਂ ਵੀ ਇਹ 'ਚ ਬਹੁਤ ਰੰਗ ਆਏ ਸੀਗੇ, ਪਹਿਲਾਂ ਖਤਮ ਹੋ ਗਏ ਸੀਗੇ ਸਾਰੇ ਕਲਰ ਦੇ ਵਿੱਚ। ਨਵੇਂ ਦੁਬਾਰੇ ਫੁੱਲ ਕਲਰਾਂ 'ਚ ਮਾਲ ਪਹੁੰਚ ਚੁੱਕਿਆ ਜੀ। ਇਹ ਮਾਰਕੀਟ 'ਚ ਵਿਕੇ 450 ਦਾ, ਵਿਕੇ 500 ਦਾ, ਸਾਡਾ ਰੇਟ ਸਿਰਫ 350 ਰੁਪਏ ਜੀ। ਵਿਦ ਦੁਪੱਟੇ ਦੇ ਨਾਲ ਮੈਚਿੰਗ ਟਾਈ ਡਾਈ ਸੂਟ ਹੈ ਜੀ, ਬਿਲਕੁਲ ਪੱਕੇ ਰੰਗ ਨੇ ਇਹਦੇ। ਰੰਗ ਦੇਖੀ ਚੱਲੋ, ਸਕਰੀਨਸ਼ਾਟ ਲੈ ਕੇ ਸਾਮਾ ਡਿਜ਼ਾਈਨ ਮੰਗਾ ਸਕਦੇ ਹੋ ਜੀ। ਤਕਰੀਬਨ ਇਹਦੇ ਵਿੱਚ ਬਹੁਤ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਸਾਡੇ ਕੋਲੇ ਜੀ। ਪਹਿਲਾਂ ਵੀ ਬਹੁਤ ਰੰਗ ਆਏ ਸੀਗੇ, ਪਹਿਲਾਂ ਰੰਗ ਇਹਦੇ ਵਿੱਚ ਖਤਮ ਹੋ ਗਏ ਸੀਗੇ, ਹੁਣ ਫੁੱਲ ਰੰਗਾਂ 'ਚ ਮਾਲ ਆ ਗਿਆ ਜੀ ਦੁਬਾਰੇ। ਇਹ ਕਈ ਗਾਹਕ ਮੁੜ ਕੇ ਗਏ ਸੀ, ਇਹਦੇ ਵਿੱਚ ਕਲਰ ਮੰਗਦੇ ਸੀਗੇ, ਕਲਰ ਹੁਣ ਦੁਬਾਰੇ ਆ ਚੁੱਕੇ ਆ ਜੀ, ਜਦੋਂ ਮਰਜ਼ੀ ਲਿਜਾ ਸਕਦੇ ਹੋ ਇਹਦੇ ਵਿੱਚ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਜੀ। Tie dye matching suit with ਦੁਪੱਟੇ ਦੇ ਨਾਲ ਸਿਰਫ 350 ਦਾ ਕਰਤਾ ਜੀ ਇਹ। 350 ਦੇ ਵਿੱਚ ਬਿਲਕੁਲ ਕਾਟਨ ਹੈ ਜੀ, ਬਿਲਕੁਲ ਜਮਾ ਕਾਟਨ ਦਾ ਕੱਪੜਾ ਹੈਗਾ, ਆਰਾਮਦਾਇਕ ਹੈ ਗਰਮੀ ਦੇ ਪਾਉਣ ਵਾਲਾ ਬਿਲਕੁਲ ਜੀ। ਹੰਢਣਸਾਰ ਕੁਆਲਿਟੀ ਹੈ, ਗਰਮੀ ਦੇ ਪਾਉਣ ਵਾਲਾ ਕੱਪੜਾ ਜੀ, ਆਰਾਮਦਾਇਕ। 350 ਰੁਪਏ ਦੇ ਵਿੱਚ ਜੀ tie dye matching suit with ਦੁਪੱਟੇ ਦੇ ਨਾਲ। ਰੰਗ ਫੁੱਲ ਕਲਰਾਂ 'ਚ ਮਾਲ ਆ ਚੁੱਕਿਆ ਇਹਦੇ ਵਿੱਚ ਜੀ। ਪਹਿਲਾਂ ਦੇ ਵਿੱਚ ਕਲਰ ਸ਼ਾਰਟ ਹੋ ਗਏ ਸੀਗੇ, ਕਲਰ ਸਾਰੇ ਆ ਗਏ ਜੀ ਹੁਣ ਇਹਦੇ ਵਿੱਚ। ਕਲਰ ਦੇਖੀ ਚੱਲੋ, ਸਕਰੀਨਸ਼ਾਟ ਲੈ ਕੇ ਸਾਵਾਂ ਡਿਜ਼ਾਈਨ ਲੈਣ ਵਾਸਤੇ ਛੇਤੀ ਪਹੁੰਚੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ। ਰੱਖੜੀ ਸੇਲ ਮੇਲਾ ਚਾਲੂ ਹੋ ਚੁੱਕਿਆ ਜੀ। Bhraava Di Hatti ਦੇ ਉੱਤੇ ਰੱਖੜੀ ਸੇਲ ਮੇਲਾ ਚਾਲੂ ਹੋ ਚੁੱਕਿਆ ਹੈਗਾ। ਬਹੁਤ ਹੀ ਵੈਰਾਈਟੀ ਆ ਚੁੱਕੀ ਹੈ ਜੀ, ਹੋਰ ਵੀ ਦੁਪੱਟੇ ਨਾਲ, ਬਿਨਾਂ ਦੁਪੱਟੇ ਤੋਂ ਗਰਮੀ ਵਾਲੀ ਵੈਰਾਈਟੀ, ਰੱਖੜੀ ਵਾਲੇ ਸੂਟ ਬਹੁਤ ਮੇਲ ਦੇ ਪਹੁੰਚ ਚੁੱਕੇ ਨੇਗੇ। ਆਹ ਦੇਖੋ ਜੀ, ਕਲਰ ਸਾਰੇ ਇਹਦੇ ਵਿੱਚ ਆ ਗਏ ਜੀ। ਕਲਰ ਦੇ ਸਾਰੇ ਖਤਮ ਹੋ ਗਏ ਸੀਗੇ ਜੀ ਪਹਿਲਾਂ ਇਹਦੇ ਵਿੱਚ। ਫੁੱਲ ਕਲਰਾਂ 'ਚ ਮਾਲ ਪਹੁੰਚ ਚੁੱਕਿਆ ਹੈਗਾ। ਰੇਟ ਸਿਰਫ 350 ਰੁਪਈਆ ਜੀ। 350 ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ। ਬਿਲਕੁਲ ਕਾਟਨ ਦਾ ਕੱਪੜਾ ਜੀ ਇਹ, ਟਾਈ ਡਾਈ ਕਾਟਨ ਸੂਟ ਹੈ, ਮੈਚਿੰਗ ਸੂਟ ਹੈਗਾ, ਨਾਲ ਦੁਪੱਟਾ ਹੈਗਾ। 350 ਰੁਪਏ ਦਾ ਕਰਤਾ ਜੀ ਇਹ Bhraava Di Hatti ਦੇ ਉੱਤੇ ਜੀ, 350 ਰੁਪਏ ਦੇ ਵਿੱਚ। ਰੰਗ ਡਿਜ਼ਾਈਨ ਦੇਖ ਕੇ ਜਿੰਨੇ ਮਰਜ਼ੀ ਲਿਜਾ ਸਕਦੇ ਹੋ ਇਹਦੇ ਵਿੱਚ। ਆਹ ਦੇਖੋ ਜੀ, ਰੰਗ ਡਿਜ਼ਾਈਨ ਇਹਦੇ ਵਿੱਚ ਬਹੁਤ ਹੀ ਪਹੁੰਚ ਚੁੱਕਿਆ ਜੀ, ਕੁਆਂਟਿਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਜਿੰਨੇ ਮਰਜ਼ੀ ਪੀਸ ਲੈ ਸਕਦੇ ਹੋਗੇ। ਕਿਸੇ ਵੀ ਭੈਣ ਭਰਾ ਨੇ ਇਕੱਠਾ ਕੱਪੜਾ ਕੋਈ ਦੁਕਾਨਦਾਰੀ ਵਾਸਤੇ ਇਕੱਠੇ ਸੂਟ ਲੈਣੇ ਹੈਗੇ ਤਾਂ ਜਿੰਨੇ ਮਰਜ਼ੀ ਜਾ ਸਕਦਾ ਜੀ ਇਹ। ਇੱਕ ਨਾਲ ਦੇ ਚਾਹੇ 10-10 ਸੂਟ ਲੈ ਜਾਓ ਜੀ। ਬਹੁਤ ਹੀ ਕੁਆਂਟਿਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ। Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ ਬਹੁਤ ਕੁਆਂਟਿਟੀ 'ਚ ਮਾਲ ਪਹੁੰਚ ਚੁੱਕਿਆ ਹੈਗਾ। ਕਾਟਨ ਦਾ ਸੂਟ ਹੈ ਬਿਲਕੁਲ, ਇਹ ਐਕਸਪੋਰਟ ਕਾਟਨ ਹੈ, ਮੈਚਿੰਗ ਸੂਟ ਹੈ, ਵਿਦ ਦੁਪੱਟੇ ਦੇ ਨਾਲ ਹੈ ਜੀ। ਪੂਰਾ ਵਧੀਆ ਫੈਂਸੀ ਸੂਟ ਬਣਦਾ ਬਣਿਆ ਹੋਇਆ। ਇਹ ਸਿਰਫ 350 ਦੇ ਵਿੱਚ ਕਰਤਾ ਜੀ ਇਹ, 350 ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ। ਸੇਲ ਮੇਲਾ ਚੱਲ ਰਿਹਾ Bhraava Di Hatti ਦੇ ਉੱਤੇ ਜੀ, ਭਾਰੀ ਸੇਲ ਮੇਲਾ। Bhraava Di Hatti, bus stand road, Maur Mandi.